ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Awaz-A-Panjab, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ Majethya ਦੇ ਮਾਮਲੇ ਦੇ ਵਿੱਚ ਨਵਾ ਮੋੜ ਆ ਗਿਆ ਹੈ। ਬਿਕਰਮ ਸਿੰਘ Majethya ਦੀ ਭੈਣ ਨੇ ਖੁਦ ਖੁਲਾਸੇ ਕਰ ਦਿੱਤੇ ਨੇ, ਜੋ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਆਪਣੇ ਭਰਾ ਲਈ ਇਹ ਦੱਸਿਆ ਗਿਆ ਸੀ, ਪੰਜਾਬ ਸਰਕਾਰ ਨੂੰ ਘੇਰਿਆ ਗਿਆ ਸੀ। ਪਰ ਅੱਜ ਹਰਸਿਮਰਤ ਕੌਰ ਬਾਦਲ ਹੁਣ ਕੀ ਕਹਿਣਗੇ, ਜਦੋਂ ਇਹ ਵੱਡੇ ਸਬੂਤ ਮਿਲ ਗਏ ਨੇ। ਹੁਣ ਬਿਕਰਮ ਸਿੰਘ Majethya ਦਾ ਬਚਣਾ ਬਹੁਤ ਮੁਸ਼ਕਲ ਹੈ। ਜੋ ਪੰਜਾਬ ਦੇ ਵਿੱਚ, ਮਾਝੇ ਦੇ ਵਿੱਚ ਬਹੁਤ ਵੱਡਾ ਨਾਮ ਸੀ ਬਿਕਰਮ ਸਿੰਘ Majethya ਦਾ, ਅਫਸਰ ਥਰ ਥਰ ਕੰਬਦੇ ਸੀ, ਲੀਡਰ ਨਹੀਂ ਸੀ ਕੋਈ ਗੱਲ ਕਰ ਸਕਦਾ। ਜਦੋਂ ਬਿਕਰਮ ਸਿੰਘ Majethya ਮੀਟਿੰਗ ਕਰਦੇ ਸੀ ਜਾਂ ਕਿਤੇ ਬੈਠਦੇ ਸੀ ਅਕਾਲੀ ਦਲ ਦੇ ਵਿੱਚ, ਤਾਂ ਸੁਖਬੀਰ ਸਿੰਘ ਬਾਦਲ ਵੀ ਨਹੀਂ ਬੋਲ ਸਕਦੇ ਸੀ। ਸੋ ਉਸ ਸਮੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜੋ ਪੰਜਾਬ ਦੇ ਸੀ ਐਮ ਪੰਜ ਵਾਰ ਬਣੇ ਨੇ, ਉਹ ਵੀ ਇੱਕ ਵਾਰ ਬਿਕਰਮ ਸਿੰਘ Majethya ਤੋਂ ਜਿਹੜੇ ਪਿੱਛੇ ਹਟ ਗਏ ਸੀ ਕਿ ਬਿਕਰਮ ਸਿੰਘ Majethya ਕਾਕਾ, ਤੇਰਾ ਤਾਂ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਆਪਣਾ ਗਰੁੱਪ ਬਣਿਆ ਹੋਇਆ ਹੈ। ਸੋ ਪ੍ਰਕਾਸ਼ ਸਿੰਘ ਬਾਦਲ ਵੀ ਡਰਨ ਲੱਗ ਗਏ ਸੀ ਕਹਿੰਦੇ ਬਿਕਰਮ ਸਿੰਘ Majethya ਤੋਂ। ਪਰ ਬਿਕਰਮ ਸਿੰਘ Majethya ਨੂੰ ਕਾਂਗਰਸ ਸਰਕਾਰ ਨੇ ਵੀ ਹੱਥ ਨਹੀਂ ਪਾਇਆ। ਜਦੋਂ ਉਹਨਾਂ ਦੇ ਉੱਪਰ ਇਲਜ਼ਾਮ ਲੱਗ ਗਏ ਦੋ ਹਜ਼ਾਰ ਤੇਰਾਂ ਦੇ ਵਿੱਚ, ਜੋ ਡਰੱਗ ਦੇ ਨਾਲ ਜੁੜਿਆ ਹੋਇਆ ਉਹਨਾਂ ਦੇ ਉੱਪਰ ਕੇਸ ਦਰਜ ਹੋਣਾ ਸੀ, ਉਸ ਸਮੇਂ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਲੱਗ ਚੁੱਕਿਆ ਸੀ, ਸਾਰੀ ਜਿਹੜੀ ਉਹਦੇ ਕੋਲ ਖਬਰ ਪਹੁੰਚ ਚੁੱਕੀ ਸੀ, ਪਰ ਉਸ ਸਮੇਂ ਉਹ ਮਜਬੂਰ ਸੀ, ਉਹਨਾਂ ਨੇ ਕਾਰਵਾਈ ਨਹੀਂ ਕੀਤੀ, ਉਹ ਕੈਬਨਿਟ ਮੰਤਰੀ ਬਣੇ ਰਹੇ। ਪਰ ਜਦੋਂ ਕਾਂਗਰਸ ਸਰਕਾਰ ਆਈ ਤਾਂ ਕਾਂਗਰਸ ਸਰਕਾਰ ਨੇ ਵੀ ਕਾਰਵਾਈ ਨਹੀਂ ਕੀਤੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਤੇ ਬਿਕਰਮ ਸਿੰਘ Majethya ਦੇ ਵਿੱਚ ਆਪਸੀ ਬਹੁਤ ਗੂੜ੍ਹੀ ਰਿਸ਼ਤੇਦਾਰੀ ਹੈ। ਕੈਪਟਨ ਅਮਰਿੰਦਰ ਸਿੰਘ ਬਿਕਰਮ ਸਿੰਘ Majethya ਨੂੰ ਬਚਾਉਂਦੇ ਰਹੇ, ਜਿਸ ਕਰਕੇ ਸਿੱਧੂ ਨੇ ਵਾਰ-ਵਾਰ ਜੋ ਵਿਧਾਨ ਸਭਾ ਦੇ ਵਿੱਚ ਜਾ ਕੇ ਝੋਲੀਆਂ ਅੱਡ ਅੱਡ ਕੇ ਕੈਪਟਨ ਤੋਂ ਬਿਕਰਮ ਸਿੰਘ Majethya ਦੇ ਉੱਪਰ ਜਿਹੜਾ ਕੇਸ ਕਰਨ ਵਾਸਤੇ ਮੰਗ ਕੀਤੀ ਜਾਂਦੀ ਰਹੀ। ਵਿਧਾਨ ਸਭਾ ਦੇ ਵਿੱਚ ਅੱਜ ਵੀ ਵੀਡੀਓ ਚੱਲਦੀਆਂ ਨੇ, ਕਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਝੋਲੀਆਂ ਅੱਡ ਅੱਡ ਕੇ ਕਹਿੰਦੇ ਸੀ ਕਿ ਲੰਬੂ ਨੂੰ ਟੰਗ ਦਿਓ, ਲੰਬੂ ਨੂੰ ਟੰਗ ਦਿਓ। ਪਰ ਉਸ ਸਮੇਂ ਪੰਜਾਬ ਸਰਕਾਰ ਕੈਪਟਨ ਅਮਰਿੰਦਰ ਸਿੰਘ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਚੰਨੀ ਮੁੱਖ ਮੰਤਰੀ ਬਣੇ ਤੇ ਉਹਨਾਂ ਦੇ ਉੱਪਰ ਪਰਚਾ ਦਰਜ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਲਗਭਗ ਇੱਕ ਸਾਲ ਜੇਲ੍ਹ ਵੀ ਰਹਿਣਾ ਪਿਆ। ਭਾਵੇਂ ਉਹਨਾਂ ਨੂੰ ਸੁਪਰੀਮ ਕੋਰਟ ਦੇ ਵਿੱਚੋਂ ਜ਼ਮਾਨਤ ਮਿਲ ਗਈ, ਕਿਉਂਕਿ ਸਰਕਾਰ ਨੇ ਕੋਈ ਪੁਖਤਾ ਜਾਂਚ ਨਹੀਂ ਕੀਤੀ। ਪਰ ਪੰਜਾਬ ਸਰਕਾਰ ਜੋ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਉਹੀ ਗੱਲ ਕਰੀ ਏ ਜਿਹੜੀ ਉਹਨਾਂ ਨੇ ਕਹੀ ਸੀ ਕਿ ਮੈਂ ਹੱਥ ਪਾਵਾਂਗਾ ਤਾਂ ਕਰੜੇ ਪਾਵਾਂਗਾ, ਜੇਕਰ ਮੈਂ ਵੱਡੇ ਮਗਰਮੱਛ ਫੜਾਂਗਾ ਤਾਂ ਫਿਰ ਇਹ ਨਹੀਂ ਹੋਵੇਗਾ ਕਿ ਉਹਨਾਂ ਦੀ ਜਾਂਚ ਅਧੂਰੀ ਰਹਿ ਜਾਵੇ। ਸੋ ਜਾਂਚ ਪੂਰੀ ਹੋ ਗਈ ਹੁਣ ਉਸ ਵੱਡੇ ਮਗਰਮੱਛ ਦੀ, ਬਿਕਰਮ ਸਿੰਘ Majethya ਨੂੰ ਜੋ ਹੁਣ ਪੰਜਾਬ ਤੋਂ ਬਾਹਰ ਸ਼ਿਫਟ ਕਰਨ ਵਾਸਤੇ ਵੀ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਜੋ ਬਹੁਤ ਵੱਡਾ ਰੌਲਾ ਗੂਲਾ ਹੁੰਦਾ ਹੈ, ਹਰ ਰੋਜ਼ ਕੋਈ ਨਾ ਕੋਈ ਲੀਡਰ ਛੋਟਾ ਮੋਟਾ ਉਹਨਾਂ ਨੂੰ ਮੁਲਾਕਾਤ ਕਰਨ ਵਾਸਤੇ ਜਾਂਦਾ ਤੇ ਫਿਰ ਖਬਰਾਂ ਦੇ ਵਿੱਚ ਆ ਜਾਂਦਾ ਹੈ। ਸੋ ਬਿਕਰਮ ਸਿੰਘ Majethya ਨੂੰ ਡਿਬਰੂਗੜ੍ਹ ਜੇਲ੍ਹ ਵੀ ਭੇਜਿਆ ਜਾ ਸਕਦਾ ਜਾਂ ਇਸ ਤੋਂ ਪਹਿਲਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਕਰਨਾਟਕਾ, ਤਾਮਿਲਨਾਡੂ ਜਾ ਕੇ ਆਏ ਨੇ, ਉੱਥੇ ਵੀ ਸ਼ਿਫਟ ਕੀਤਾ ਜਾ ਸਕਦਾ ਹੈ। ਸੋ ਬਿਕਰਮ ਸਿੰਘ Majethya ਦੇ ਖਿਲਾਫ ਜੋ ਅੱਜ ਬਹੁਤ ਵੱਡੀ ਕਾਰਵਾਈ ਹੋਈ ਹੈ, ਗਿਆਰਾਂ ਹਜ਼ਾਰ ਪੰਨਿਆਂ ਦੀ ਇੱਕ ਹੋਰ ਚਾਰਜ ਸ਼ੀਟ ਦਾਖਲ ਹੋ ਗਈ ਹੈ, ਜਿਸ ਵਿੱਚ ਬਹੁਤ ਵੱਡੇ ਸਬੂਤ ਆ ਗਏ ਨੇ। ਬਹੁਤ ਵੱਡਾ ਪਰਦਾ ਜਿਹੜਾ ਕਿ ਉਹ ਖੁੱਲ੍ਹ ਗਿਆ ਹੈ ਕਿ ਬਿਕਰਮ ਸਿੰਘ Majethya ਨੇ ਡਰੱਗ ਦੇ ਨਾਲ ਕਿੰਨਾ ਲੈਣ ਦੇਣ ਕੀਤਾ ਸੀ। ਸੋ ਉਹਨਾਂ ਦੇ ਇੱਕ ਸਾਥੀ ਜਿਸ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਹੈ, ਹਰਪ੍ਰੀਤ ਗੁਲਾਟੀ, ਉਸ ਦੇ ਨਾਲ ਦਸ ਕਰੋੜ ਤੋਂ ਵੱਧ ਦਾ ਲੈਣ ਦੇਣ ਹੋਇਆ ਹੈ। ਸੋ ਹਰਪ੍ਰੀਤ ਗੁਲਾਟੀ ਤੇ ਬਿਕਰਮ ਸਿੰਘ Majethya ਦੋਨੋਂ ਹੀ ਨਿਆਂਇਕ ਹਿਰਾਸਤ ਵਿੱਚ ਨੇ। ਸੋ ਬਿਕਰਮਜੀਤ ਸਿੰਘ Majethya ਨਾਭਾ ਦੀ ਜੇਲ੍ਹ ਵਿੱਚ ਬੰਦ ਨੇ। ਸੋ ਵਿਜੀਲੈਂਸ ਬਿਊਰੋ ਦੁਆਰਾ ਇਹ ਚਾਰਜ ਸ਼ੀਟ, ਜਿਸ ਵਿੱਚ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿਚਕਾਰ ਹਰਪ੍ਰੀਤ ਸਿੰਘ ਗੁਲਾਟੀ ਦੇ ਵਿੱਤੀ ਲੈਣ ਦੇਣ, ਕੰਪਨੀ ਹੋਲਡਿੰਗ ਅਤੇ ਜਾਇਦਾਦਾਂ ਦਾ ਵਿਸਤ੍ਰਿਤ ਬਿਊਰੋ ਪੇਸ਼ ਕੀਤਾ ਗਿਆ ਹੈ। ਜਾਂਚ ਏਜੰਸੀਆਂ ਦਾ ਦਾਅਵਾ ਹੈ ਕਿ ਇਸ ਸਮੇਂ ਦੇ ਦੌਰਾਨ Majethya ਅਤੇ ਗੁਲਾਟੀ ਕਈ ਕੰਪਨੀਆਂ ਵਿੱਚ ਭਾਈਵਾਲ ਸਨ ਅਤੇ ਕਥਿਤ ਤੌਰ ਤੇ ਆਮਦਨ ਤੋਂ ਵੱਧ ਜਾਇਦਾਦ ਉਹਨਾਂ ਨੇ ਇਕੱਠੀ ਕੀਤੀ ਤੇ ਜਿਸ ਦੀ ਕੀਮਤ ਦਸ ਕਰੋੜ ਤੋਂ ਵੱਧ ਹੈ। ਸੋ ਜ਼ਿਕਰਯੋਗ ਹੈ ਕਿ ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਬਿਕਰਮ ਸਿੰਘ Majethya ਨੂੰ ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ। Majethya ਆਪਣੀ ਗ੍ਰਿਫਤਾਰੀ ਤੋਂ ਬਾਅਦ ਨਾਭਾ ਜੇਲ੍ਹ ਦੇ ਵਿੱਚ ਜੋ ਬੰਦ ਨੇ, ਉਹਨਾਂ ਦੀ ਜ਼ਮਾਨਤ ਜੋ ਪਹਿਲਾਂ ਮੋਹਾਲੀ ਅਦਾਲਤ ਵੱਲੋਂ ਰਿਜੈਕਟ ਕਰ ਦਿੱਤੀ ਗਈ ਤੇ ਫਿਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਵੀ ਉਹਨਾਂ ਦੀ ਜ਼ਮਾਨਤ ਰੱਦ ਕਰ ਦਿੱਤੀ। ਇਸ ਵੇਲੇ Majethya ਦੀ ਜ਼ਮਾਨਤ ਸੁਪਰੀਮ ਕੋਰਟ ਦੇ ਵਿੱਚ ਵਿਚਾਰ ਵਿਚਾਰ ਅਧੀਨ ਹੈ, ਪਰ ਹੁਣ ਹਰਸਿਮਰਤ ਕੌਰ ਬਾਦਲ ਨੂੰ ਇਸ ਦੇ ਬਾਰੇ ਬੋਲਣਾ ਪਵੇਗਾ ਕਿ ਪਹਿਲਾਂ ਜਿਵੇਂ ਹਰਸਿਮਰਤ ਕੌਰ ਬਾਦਲ ਕਹਿੰਦੇ ਨੇ ਕਿ ਬਦਲਾਖੋਰੀ ਦੇ ਨਾਲ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਹੈ, ਉਹਨਾਂ ਦੇ ਉੱਪਰ ਬਦਲਾਖੋਰੀ ਦੇ ਨਾਲ ਕੇਸ ਦਰਜ ਕੀਤਾ ਹੋਇਆ, ਪਰ ਦੂਸਰੇ ਪਾਸੇ ਅੱਜ ਜਿਹੜੀ ਗਿਆਰਾਂ ਹਜ਼ਾਰ ਪੰਨਿਆਂ ਦੀ ਇਹ ਚਾਰਜ ਸ਼ੀਟ ਦਾਖਲ ਕੀਤੀ, ਇਸ ਵਿੱਚ ਬਦਲਾਖੋਰੀ ਨਹੀਂ, ਇਸ ਵਿੱਚ ਉਹ ਸਬੂਤ ਨੇ ਜਿਹੜੇ ਬਿਕਰਮ ਸਿੰਘ Majethya ਦੇ ਨਾਲ ਜੁੜੇ ਹੋਏ ਨੇ। ਸੋ ਇਸੇ ਦੌਰਾਨ ਵਿਜੀਲੈਂਸ ਵਿਭਾਗ ਵੱਲੋਂ Majethya ਦੇ ਨਜ਼ਦੀਕੀ ਸਾਥੀ ਹਰਪ੍ਰੀਤ ਗੁਲਾਟੀ ਦੇ ਵਿਰੁੱਧ ਵੀ ਪੂਰਕ ਦੋਸ਼ ਪੱਤਰ ਦਾਇਰ ਕਰਨ ਨਾਲ ਮਾਮਲੇ ਨੇ ਨਵਾਂ ਮੋੜ ਲੈ ਲਿਆ ਹੈ। ਹਰਪ੍ਰੀਤ ਗੁਲਾਟੀ ਨੂੰ ਕੁਝ ਮਹੀਨੇ ਪਹਿਲਾਂ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਸ ਮਾਮਲੇ ਵਿੱਚ ਉਹ ਵੀ ਨਿਆਂਇਕ ਹਿਰਾਸਤ ਵਿੱਚ ਹਨ। ਵਿਜੀਲੈਂਸ ਅਧਿਕਾਰੀਆਂ ਦੇ ਅਨੁਸਾਰ ਗੁਲਾਟੀ ਦੀਆਂ ਕੰਪਨੀਆਂ ਅਤੇ ਬੈਂਕ ਖਾਤਿਆਂ ਦੀ ਜਾਂਚ ਜਿਹੜੀ ਹੈ, ਉਹਦੇ ਵਿੱਚ ਵੱਡੇ ਖੁਲਾਸੇ ਹੋਏ ਨੇ ਕਿ ਦਸ ਕਰੋੜ ਤੋਂ ਵੱਧ ਦਾ ਜਿਹੜਾ ਸਿੱਧਾ ਲੈਣ ਦੇਣ ਹੁੰਦਾ ਰਿਹਾ Majethya ਦੇ ਨਾਲ, ਉਹ ਕਿਸ ਕਾਰਨ ਹੁੰਦਾ ਰਿਹਾ, Majethya ਨੂੰ ਪੈਸੇ ਕਾਹਦੇ ਜਾਂਦੇ ਸੀ, ਇਹ ਗਿਆਰਾਂ ਹਜ਼ਾਰ ਪੰਨਿਆਂ ਦੀ ਰਿਪੋਰਟ ਦੇ ਵਿੱਚ ਸਭ ਕੁਝ ਦਰਜ ਹੈ, ਜਿਸ ਨੂੰ ਲੈ ਕੇ ਹੁਣ ਬਿਕਰਮ ਸਿੰਘ Majethya ਦੀਆਂ ਮੁਸ਼ਕਲਾਂ ਬਹੁਤ ਵੱਡੀਆਂ ਹੋ ਗਈਆਂ ਨੇ।